ਇੱਕ ਜ਼ਹਿਰ ਨਸੂਰ ਦੀ ਤਰ੍ਹਾਂ ਲੱਗਿਆ ਹੋਇਆ ਹੈ। ਤੇ ਮੈਂ ਹੁਣ ਚਾਹੁੰਦਾ SHO ਸਾਹਿਬ ਤੁਹਾਡੇ ਰੂਬਰੂ ਹੋ ਕੇ ਅੱਜ ਦਾ ਜੋ ਵੀ
ਆਦਮਪੁਰ ਡਿਵੀਜ਼ਨ ਦੇ ਡਿਪਟੀ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਆ, ਉਹਨਾਂ ਨਾਲ ਆਪਾਂ ਗੱਲ ਕਰਾਂਗੇ ਕਿ ਇਸ ਮਸਲੇ ਦੇ ਵਿੱਚ ਜੋ ਨਸ਼ਿਆਂ ਦਾ ਬਹੁਤ ਭੈੜਾ ਦੌਰ ਚੱਲ ਰਿਹਾ ਹੁਣ ਇਸ ਟਾਈਮ, ਕਾਫੀ ਸਮੇਂ ਤੋਂ ਮਾਮਲਾ ਲਟਕਦਾ ਆ ਰਿਹਾ, ਇਹ ਬੜਾ ਲੰਮੀਆਂ ਹੋਈਆਂ। ਇਸ ਸੰਬੰਧ 'ਚ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿ ਜੋ ਇਹਨਾਂ ਨੇ ਭੋਗਪੁਰ ਏਰੀਏ 'ਚ ਆ ਕੇ ਦੱਸਿਆ ਤੁਹਾਨੂੰ ਸਾਰਿਆਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਤੇ ਹੋਰ ਪਤਵੰਤੇ ਵਿਅਕਤੀ ਆਏ ਆ, ਉਹਨਾਂ ਨੂੰ ਇਹਨਾਂ ਨੇ ਕੀ ਸੰਦੇਸ਼ ਦਿੱਤਾ ਤੇ ਅੱਜ ਸੰਦੇਸ਼ ਹੋਰ ਕੀ ਦੇਣਾ ਚਾਹੁੰਦੇ। ਹਾਂਜੀ ਸਰ।
Thank you ਜੀ। ਅੱਜ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸੰਪਰਕ ਮੁਹਿੰਮ ਦੇ ਤਹਿਤ ਇੱਥੇ ਇਕੱਠੇ ਹੋਏ ਆ। ਸੰਪਰਕ ਜਿਹੜੀ ਮੁਹਿੰਮ ਆ, ਇਹ ਬੇਸਿਕਲੀ ਜਨਤਾ ਨਾਲ ਗਰਾਊਂਡ ਲੈਵਲ ਤੇ ਸੰਪਰਕ ਕਰਨ ਦੀ ਮੁਹਿੰਮ ਹੈਗੀ ਆ, ਜਿੱਥੇ ਅਸੀਂ ਜਿੰਨੀਆਂ ਵੀ ਸਾਡੇ ਸਮਾਜ ਵਿੱਚ ਪ੍ਰੋਬਲਮ ਚੱਲ ਰਹੀਆਂ, ਭਾਵੇਂ ਉਹ ਨਸ਼ੇ ਦੀ ਆ ਜਾਂ ਹੋਰ ਪੈਟੀ ਕ੍ਰਾਈਮ ਆ, ਖੋਹਾਂ ਆ, ਸ਼ਰਾਬ ਦੀ ਆ ਜਾਂ ਕੋਈ ਹੋਰ ਕਿਸੇ ਕਿਸਮ ਦਾ ਕੋਈ ਕ੍ਰਾਈਮ ਆ, ਉਹਦੇ ਬਾਬਤ ਇਨਫੋਰਮੇਸ਼ਨ ਹਾਸਲ ਕਰਨ ਵਾਸਤੇ ਅਸੀਂ ਆਏ ਆ, ਤਾਂ ਜੋ ਜਿਹੜੇ ਇਹ ਸਮੱਸਿਆਵਾਂ ਹੈਗੀਆਂ, ਇਹਦਾ ਸਾਂਝੇ ਤੌਰ ਤੇ ਇੱਕ ਸੰਕਲਪ ਲੈ ਕੇ ਇਹਦਾ ਹੱਲ ਕੱਢ ਸਕੀਏ। ਕੋਈ ਵੀ ਸਮੱਸਿਆ ਇਦਾਂ ਦੀ ਨਹੀਂ ਹੈ, ਜਦੋਂ ਜਨਤਾ ਤੇ ਸਾਰੇ ਪ੍ਰਸ਼ਾਸਨ ਇਕੱਠਾ ਹੋ ਕੇ ਇਸ ਗੱਲ ਦਾ ਤਹੱਈਆ ਕਰੀਏ ਵੀ ਇਹ ਸਮੱਸਿਆ ਦਾ ਅਸੀਂ ਹੱਲ ਕੱਢਣਾ, ਤੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਉਹ ਹੱਲ ਅਸੀਂ ਨਾ ਕੱਢ ਸਕੀਏ।
ਸਰ, ਕੋਈ ਇੱਕ ਸਿਕਿਉਰਿਟੀ ਜੋ ਤੁਸੀਂ ਦੱਸੀ ਵੀ ਸਿਕਿਉਰਿਟੀ ਰੱਖਾਂਗੇ ਅਸੀਂ, ਇਹਦੇ ਸੰਬੰਧ 'ਚ ਪਬਲਿਕ ਨੂੰ ਜ਼ਿਆਦਾ ਸੰਦੇਸ਼ ਦਿਓ ਕਿ ਜਿਹੜਾ ਪਿੰਡਾਂ ਦੀਆਂ ਪਤਵੰਤੇ ਬੰਦੇ ਆ ਤੇ ਪਤਵੰਤੇ ਵਿਅਕਤੀ ਆ ਤੇ ਪਿੰਡਾਂ ਦੀਆਂ ਪੰਚਾਇਤਾਂ, ਇਹ ਮਸਲੇ ਰੋਕ ਸਕਦੀਆਂ ਪਿੰਡਾਂ ਦੇ ਵਿੱਚ ਜੋ ਨਸ਼ੇ ਵਿਕਦੇ ਆ ਤੇ ਜੋ ਨੌਜਵਾਨ ਨਸ਼ਾ ਕਰਦੇ ਆ। ਇਹਦੇ ਸੰਬੰਧ ਦੱਸੋ ਇਹਨਾਂ ਨੂੰ ਕਿ ਕਾਹਦੇ ਡਰਦੇ ਕਿਉਂ ਆ, ਕੀ ਕਾਰਨ ਹੈ?
ਦੇਖੋ, ਮੈਂ ਇਸ ਗੱਲ ਦਾ ਵੀ ਤੁਹਾਨੂੰ ਗੱਲ ਕਰਦੇ ਆ ਵੀ ਜੁਰਮ ਕਰਨਾ ਪਾਪ ਆ, ਜੁਰਮ ਸਹਿਣਾ ਪਾਪ ਆ ਔਰ ਜੁਰਮ ਦੇਖ ਕੇ ਓਹਲੇ ਹੋਣਾ ਉਹ ਵੀ ਪਾਪ ਆ, ਕਿਉਂਕਿ ਜਿੰਨਾ ਸਾਨੂੰ ਪੇਸ਼ ਕੀਤਾ ਜਾ ਰਿਹਾ ਓਨਾ ਨਸ਼ਾ ਹੈ ਨਹੀਂ। ਜੇ ਇੱਕ ਪਿੰਡ ਵਿੱਚੋਂ ਪੰਜ ਸੱਤ ਬੱਚੇ ਗਲਤ ਆਦਤ ਵਿੱਚ ਪੈ ਗਏ ਆ ਤੇ ਅਸੀਂ ਬਾਕੀ ਸਾਰੇ, ਜੇ ਪਿੰਡ ਦੀ 500 ਆਬਾਦੀ ਆ, 5 ਜਾਂ 10 ਬੱਚੇ ਇਸ ਗੱਲ 'ਚ ਪਏ ਆ ਤੇ ਜਿਹੜੇ ਬਾਕੀ 490 ਬੰਦੇ ਆ ਜਾਂ 490 ਵਸਨੀਕ ਆ, ਉਹ ਇਸ ਗੱਲ ਦਾ ਤਹੱਈਆ ਕਰ ਲਈਏ ਵੀ ਅਸੀਂ ਇਹਨਾਂ ਨੂੰ ਸੁਧਾਰਨਾ ਆ, ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਵੀ ਅਸੀਂ ਉਹਨਾਂ ਨੂੰ ਸੁਧਾਰ ਨਾ ਸਕੀਏ। ਇਹ ਸਾਨੂੰ ਇੱਕ will power create ਕਰਨ ਦੀ ਲੋੜ ਹੈਗੀ ਆ।
ਧੰਨਵਾਦ ਜੀ।
ਕ੍ਰਾਈਮ ਕਰਨਾ ਬੰਦ ਹੋ ਜਾਂਦਾ, ਫਿਰ ਆਪਣੇ ਭਾਂਡੇ ਵੇਚਣੇ ਸ਼ੁਰੂ ਕਰਦਾ।
ਸਿਰਫ ਤੇ ਸਿਰਫ ਨਸ਼ੇ ਦੀ ਭੁੱਖ ਨੂੰ ਪੂਰੇ ਕਰਨ ਵਾਸਤੇ, ਨਸ਼ੇ ਦੀ ਤੋੜ ਨੂੰ ਪੂਰੇ ਕਰਨ ਵਾਸਤੇ। ਇਵਨ ਆਪਣੇ ਘਰ ਦੇ ਭਾਂਡੇ, ਸਿਲੰਡਰ, ਟੀਵੀ ਸਭ ਜਾਣਦੇ ਹੀ ਹੋ ਤੁਸੀਂ, ਸਭ ਵੇਚ ਦਿੰਦਾ ਉਹ, ਨਸ਼ੇ ਦੀ ਭੇਟ ਚੜ੍ਹ ਜਾਂਦੇ। ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਇਹ ਸਭ ਪਿੰਡਾਂ ਵਿੱਚ ਲੋਕਾਂ ਨਾਲ ਕੰਟੈਕਟ।
ਅੱਜ ਇਸ ਮੀਟਿੰਗ ਵਿੱਚ ਪ੍ਰੈਸ ਤੋਂ ਸਰਦਾਰ ਸਰਜੀਤ ਸਿੰਘ ਜੀ, ਸਰਦਾਰ ਗੁਰਵਿੰਦਰ ਸਿੰਘ ਜੀ ਤੇ ਹੈਪੀ ਜੁਲਕਾ ਜੀ ਤੇ ਹੋਰ ਪ੍ਰੈਸ ਰਿਪੋਰਟਰ ਵੀ ਆਏ ਹੋਏ ਹਨ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਮੀਡੀਆ ਇੱਕ ਇਹੋ ਜਿਹਾ ਮਾਧਿਅਮ ਹੈ ਵੀ ਜੇਕਰ ਕਿਸੇ ਤੱਕ ਕੋਈ ਗੱਲ ਪਹੁੰਚਾਉਣੀ ਆ ਤੇ ਅਸੀਂ ਸਿੱਧੇ ਤੌਰ ਤੇ ਪਹੁੰਚਾਉਣ ਨਾਲੋਂ ਮੀਡੀਆ ਰਾਹੀਂ ਬਹੁਤ ਜਲਦੀ ਤੇ ਪ੍ਰਭਾਵਿਤ ਰੂਪ ਵਿੱਚ ਪਹੁੰਚਾ ਸਕਦੇ ਹਾਂ। ਅੱਜ ਮੰਨ ਲਓ 5 ਜਾਂ 10 ਬੱਚੇ ਵੀ 500 ਵਿੱਚੋਂ ਗਲਤ ਸੁਸਾਇਟੀ ਵਿੱਚ ਪੈ ਜਾਂਦੇ ਆ, ਤਾਂ ਵੀ ਉਹਦੀ ਪਰਸੈਂਟੇਜ ਅੱਧੀ ਰਹਿੰਦੀ ਆ। ਪਰ ਵੀ ਜਿਹੜੇ 490 ਬੰਦੇ ਆ, ਉਹ ਇਸ ਗੱਲ ਦਾ ਵਿਰੋਧ ਨਹੀਂ ਕਰਦੇ, ਉਹ ਇਸ ਗੱਲ ਨੂੰ ਲੈ ਕੇ ਨਹੀਂ ਤੁਰਦੇ ਵੀ ਅਸੀਂ ਉਸ ਚੀਜ਼ ਨਾਲ, ਅਸੀਂ ਉਹਨਾਂ ਦੇ ਬਚਾਓ ਦਾ ਤਹੱਈਆ ਕੀਤਾ ਤੇ ਬਚਾਓ ਕੀਤਾ। ਨਸ਼ੇ ਬਾਰੇ ਜੇ ਅਸੀਂ ਜ਼ਿਆਦਾ ਗੱਲ ਕਰਨ ਲੱਗ ਪਈਏ, ਜਿਸ ਤਰ੍ਹਾਂ ਦਾ ਅਕਸ ਜਿਹੜਾ ਪੰਜਾਬ ਦਾ ਪੇਸ਼ ਕੀਤਾ ਜਾ ਰਿਹਾ, ਉਹਨਾਂ